ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੇ ਅੰਦਰ ਚੱਲ ਰਹੇ ਅੰਤਰ ਕਾਲਜ ਖੇਤਰੀ ਯੁਵਕ ਮੇਲੇ ਦੇ ਅੰਦਰ ਹੋਈ ਫਾਇਰਿੰਗ। ਮੌਕੇ ਤੇ ਪਹੁੰਚੀ ਪੁਲਿਸ, ਇੱਕ ਵਿਅਕਤੀ ਨੂੰ ਲਿਆ ਹਿਰਾਸਤ ਦੇ ਵਿੱਚ, ਹਲਕਾ ਫੁਲਕਾ ਪੁਲਿਸ ਨੇ ਕੀਤਾ ਲਾਠੀਚਾਰਜ। ਮਾਮਲਾ ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦਾ, ਜਿੱਥੇ ਇੱਕੀ ਸਾਲਾਂ ਦੇ ਬਾਅਦ ਹੁਣ ਬਠਿੰਡਾ ਦੇ ਅੰਦਰ ਇਹ ਜਿਹੜਾ ਸਰਕਾਰੀ ਰਜਿੰਦਰਾ ਕਾਲਜ ਦੇ ਅੰਦਰ ਅੰਤਰ ਕਾਲਜ ਖੇਤਰੀ ਯੁਵਕ ਮੇਲਾ, ਜਿਹੜਾ ਯੂਥ ਫੈਸਟੀਵਲ ਆ, ਉਹ ਹੋ ਰਿਹਾ ਸੀ ਅਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਇੱਥੇ ਆਏ ਹੋਏ ਸਨ। ਇਸ ਦੇ ਅੰਦਰ ਫਾਇਰਿੰਗ ਹੋਈ ਹੈ। ਫਾਇਰਿੰਗ ਨੂੰ ਲੈ ਕੇ ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ, ਐਸਪੀ ਡੀ ਵੀ ਮੌਕੇ ਤੇ ਪਹੁੰਚੇ ਅਤੇ ਐਸਐਚਓ ਕੋਤਵਾਲੀ ਮੌਕੇ ਤੇ ਪਹੁੰਚੇ ਅਤੇ ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਵੱਲੋਂ ਹਲਕਾ ਫੁਲਕਾ ਲਾਠੀਚਾਰਜ ਵੀ ਪੁਲਿਸ ਵੱਲੋਂ ਜਿਹੜੇ ਵੀ ਇੱਥੇ ਆਪਣਾ ਕਰਨਾ ਪਿਆ। ਦੇਖਣ ਨੂੰ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਦੂਰੋਂ ਨੇੜੇ ਉੱਥੇ ਆਏ ਹੋਏ ਸਨ, ਕਿਉਂਕਿ ਇਹ ਇਹ ਜਿਹੜਾ ਯੂਥ ਫੈਸਟੀਵਲ ਹੈ ਬਠਿੰਡਾ ਦੇ ਅੰਦਰ ਇੱਕੀ ਸਾਲਾਂ ਬਾਅਦ ਹੋਇਆ ਸੀ ਅਤੇ ਨੌਜਵਾਨਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਉਤਸ਼ਾਹ ਸੀ ਅਤੇ ਇੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਇੱਥੇ ਆਈ ਹੋਈ ਸੀ। ਰਜਿੰਦਰਾ ਕਾਲਜ ਦੇ ਅੰਦਰ ਇਹ ਹੋ ਰਹੇ ਫੈਸਟੀਵਲ ਦੇ ਅੰਦਰ ਫਾਇਰਿੰਗ ਹੋਈ ਹੈ ਤੇ ਇੱਥੇ ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਵੀ ਆਏ ਹੋਏ ਹਨ ਤੇ ਉਹਨਾਂ ਦਾ ਇਹ ਗੱਲ ਕਹਿਣੀ ਹੈ ਕਿ ਇਸ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ, ਹਵਾਈ ਫਾਇਰਿੰਗ ਹੋਈ ਹੈ। ਲੇਕਿਨ ਵੱਡੀ ਗੱਲ ਇਹ ਹੈ ਕਿ ਫਾਇਰਿੰਗ ਤਾਂ ਜ਼ਰੂਰ ਹੋਈ ਹੈ, ਅਗਰ ਇਹ ਆਪਣਾ ਗੋਲੀ ਕਿਸੇ ਦੇ ਲੱਗ ਜਾਂਦੀ ਹੈ, ਕੋਈ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਦੇਖ ਲਓ ਤਸਵੀਰਾਂ, ਐਸਪੀ ਡੀ ਮੌਕੇ 'ਤੇ ਆਏ ਹੋਏ ਹਨ ਤੇ ਐਸਪੀ ਸਿਟੀ ਨਰਿੰਦਰ ਸਿੰਘ ਮੌ- ਮੌਕੇ ਤੇ ਇੱਥੇ ਆਏ ਹੋਏ ਹਨ ਅਤੇ ਉਹਨਾਂ ਵੱਲੋਂ ਸਾਰੇ ਮਾਮਲੇ ਦੀ ਜਿਹੜੀ ਹੈ ਆਪਣਾ ਜਾਂਚ ਕੀਤੀ ਗਈ ਹੈ। ਇੱਕ ਵਿਅਕਤੀ ਨੂੰ ਇਹਨਾਂ ਵੱਲੋਂ ਹਿਰਾਸਤ ਦੇ ਵਿੱਚ ਪੁਲਿਸ ਵੱਲੋਂ ਲੈ ਲਿਆ ਗਿਆ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਇਹ ਇਹ ਆਪਣੀ ਤਸਵੀਰਾਂ ਗਵਰਨਮੈਂਟ ਰਜਿੰਦਰਾ ਕਾਲਜ ਦੀਆਂ, ਜਿੱਥੇ ਅੱਜ ਯੂਥ ਫੈਸਟੀਵਲ ਦੇ ਅੰਦਰ ਫਾਇਰਿੰਗ ਹੋਈ ਹੈ।
ਕੌਣ ਸੀ ਮੁੰਡੇ ਉਹ, ਕਿੱਥੇ?
ਨਾ ਬਈ ਯਾਰ, ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਨਹੀਂ ਲੱਗਿਆ।
ਦੇਣੇ ਆ ਬਾਕੀ, ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਲੱਭ ਕੇ ਨਾ।
ਕੋਈ ਲੜਾਈ ਹੋਈ ਸੀ ਪਹਿਲਾਂ ਬਈ?
ਨਹੀਂ ਵੀ, ਆਪਾਂ ਨੂੰ ਆਪਾਂ ਸਾਈਡ ਤੇ
ਅੱਛਾ।
ਅੱਛਾ, ਚੱਲਦੇ ਪ੍ਰੋਗਰਾਮ 'ਚ ਇਹ?
ਹਾਂਜੀ ਹਾਂਜੀ, ਚੱਲਦੇ ਪ੍ਰੋਗਰਾਮ।
ਹੁਣ ਪ੍ਰੋਗਰਾਮ ਚੱਲ ਰਿਹਾ ਕਿ ਬੰਦ ਕਰਤਾ?
ਹੁਣ ਦੇਖਦੇ ਹਾਂ, ਤਾਂ ਇੱਧਰ ਆ ਗਏ ਸੀ ਪਹਿਲਾਂ ਹੀ।
ਕੀ ਲੱਗਦਾ ਹੈ ਇਸ ਤਰ੍ਹਾਂ ਅੰਦਰ ਕਾਲਜ ਦੇ ਅੰਦਰ ਅਸਲਾ ਲੈ ਕੇ ਆਣਾ?
ਨਹੀਂ ਬਾਈ, ਇਹ ਸਿਕਿਉਰਿਟੀ ਦਾ ਉਹ ਆ, ਹੁਣ ਜਿੱਥੇ ਸਿਕਿਉਰਿਟੀ ਮੈਂ ਚੈੱਕ ਕਰਕੇ ਉਹ ਲਾਵੇ ਨਾ ਡਿਟੈਕਟ ਵੀ ਨਾ ਮੈਸੇਜ ਡਿਟੈਕਟ ਕਰ ਸਕੇ ਨਾ, ਉਹ ਲਾਉਣ ਤਾਂ ਵਧੀਆ ਗੱਲ ਆ। ਹੁਣ ਜਦੋਂ ਐਂ ਤਾਂ ਸਿੱਧਾ ਵੜੀ ਜਾਂਦੇ ਆ ਨਾ, ਕੀ ਪਤਾ ਲੱਗਦਾ।
ਕਹਿੰਦੇ ਮੁੰਡੇ ਉੱਪਰੋਂ ਕੰਧ ਟੱਪ ਕੇ ਆਏ ਹੈਗੇ, ਐ ਹੁੰਦਾ ਹੈਗਾ?
ਨਹੀਂ ਨਹੀਂ ਬਈ, ਇੱਥੋਂ ਹੀ ਆਏ ਹੋਣਗੇ, ਕੰਧਾਂ ਟੱਪਣ ਦੀ ਲੋੜ ਹੈ ਜਦੋਂ ਇੱਥੇ ਸਿੱਧੇ ਐਂਟਰੀ।
ਕਿੰਨੇ ਫਾਇਰ ਕੀਤੇ ਸੀ?
ਇੱਕ ਦੋ ਹੀ ਕੀਤੇ ਸੀਗੇ ਵੀ। ਫਾਇਰ ਕਿੰਨੇ ਕੀਤੇ ਸੀ ਉਹਨੇ? ਦੋ ਹੀ ਕੀਤੇ ਸੀ।
ਦੋ ਦੋ ਫਾਇਰ ਕੀਤੇ ਆ?
ਹਾਂ।
ਦੋ ਹਵਾਈ ਫਾਇਰਿੰਗ ਸੀ? ਹਵਾਈ?
ਪਤਾ ਹਵਾਈ ਹੋਊਗੀ, ਹਾਂ। ਉਹ ਬਸ ਕਿ ਪੰਦਰਾਂ ਉਹ ਤਾਂ ਹੋਇਆ ਨਹੀਂਗਾ, ਹਵਾਈ ਹੋਊਗੀ। ਠੀਕ ਹੈ ਬਾਈ।
ਤੁਸੀਂ ਵੀ ਇਸ ਕਾਲਜ 'ਚ ਪੜ੍ਹਦੇ ਹੋ?
ਨਹੀਂ, ਮੇਰਾ ਬਾਬਾ ਫਰੀਦ ਕਾਲਜ ਹੈ ਜੀ।
ਅੱਛਾ, ਇਹ ਸਾਰੇ ਕਾਲਜ ਦੇ ਮੁੰਡੇ ਆਏ ਹੋਏ ਨੇ ਇੱਥੇ?
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਮਤਲਬ ਉਹ ਹੋ ਰਿਹਾ ਜੀ, ਇਵੈਂਟ ਹੋ ਰਿਹਾ ਅਲੱਗ ਅਲੱਗ, ਸਿੰਗਿੰਗ ਦਾ ਅਲੱਗ ਹੋ ਰਿਹਾ, ਉਧਰ ਅਲੱਗ ਹੋ ਰਿਹਾ।
ਓਕੇ।
ਸਟੇਜ ਤੇ ਸੀਗਾ ਜਿਹੜਾ ਆਪਣੇ ਗਾਰਗੀ ਥੀਏਟਰ।
ਨਹੀਂ, ਵੈਸੇ ਚੱਲੀ ਹੈ ਗੋਲੀ?
ਵੈਸੇ ਪਤਾ ਨਹੀਂ।
ਕਿੱਥੇ ਚੱਲੀ, ਕਿੱਥੇ ਚੱਲੀ ਸੀ? ਨਹੀਂ, ਹੋਇਆ ਕੀ ਸੀ? ਮਤਲਬ ਚੱਲੀ ਕਿੱਥੇ ਸੀ ਇਹ ਅੰਦਰ?
ਬੈਕ ਸਾਈਡ ਕਹਿੰਦੇ ਜੀ, ਬਾਕੀ ਉਧਰ ਜਾ ਕੇ ਤੁਸੀਂ ਜਿਹੜਾ ਸਟੇਜ ਉਧਰ ਜਾਇਓ।
ਅੱਛਾ, ਸਟੇਜ ਤੇ ਹੋਇਆ। ਕਿੰਨੇ ਮਤਲਬ ਲੜਾਈ ਹੋਈ ਗਰੁੱਪ 'ਚ?
ਹਾਂਜੀ, ਗਰੁੱਪ 'ਚ ਲੜਾਈ।
ਕਿੰਨੇ ਜਾਣੇ ਸੀ ਮੁੰਡੇ? ਕਿ
ਦੇਖੋ ਜੀ, ਹੁਣ ਗਰੁੱਪ 'ਚ
ਇਹ ਇੱਥੇ ਫੈਸਟੀਵਲ ਚੱਲਦਾ ਸੀ?
ਤੁਹਾਡੀ ਡਿਊਟੀ ਇੱਥੇ ਹੈਗੀ?
ਹਾਂਜੀ, ਮੇਨ ਗੇਟ ਤੇ ਹੈ ਜੀ।
ਅੱਛਾ, ਇਹ ਅਸਲਾ ਲੈ ਕੇ ਆਣਾ ਇਹ ਅਲਾਉਡ ਹੈਗਾ ਕਾਲਜ ਦੇ ਅੰਦਰ?
ਨਹੀਂ ਜੀ।
ਫਿਰ ਇਹ ਅੰਦਰ ਕਿਵੇਂ ਆਇਆ ਮੁੰਡਾ ਜਿਹੜਾ ਜਿਹਨੇ ਵੱਲੋਂ?
ਹੁਣ ਕੰਧ ਟੱਪ ਕੇ ਵੀ ਕੀ ਪਤਾ ਕਿੱਥੋਂ ਦੇ ਆਏ, ਹੁਣ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਕੋਈ ਨੁਕਸਾਨ ਤਾਂ ਨਹੀਂ ਹੋਇਆਗਾ?
ਨਹੀਂ, ਨੁਕਸਾਨ ਨਹੀਂ ਹੋਇਆ ਜੀ।
ਨੁਕਸਾਨ ਨਹੀਂ ਹੋਇਆ।
ਲੱਗੀ
ਉਹਨਾਂ ਨੇ ਹਵਾਈ ਫਾਇਰਿੰਗ ਕੀਤੀ ਹੈ ਕਿ
ਨਹੀਂ, ਇਹਦਾ ਪਤਾ ਨਹੀਂ। ਨਹੀਂ, ਮੈਂ ਤਾਂ ਮੇਨ ਗੇਟ ਤੇ ਆ।
ਅੱਛਾ, ਚੱਲਦੇ ਪ੍ਰੋਗਰਾਮ 'ਚ ਹੋਇਆ ਇਹ ਕੰਮ?
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਆ ਗਿਆ ਸੀ ਮੌਕੇ ਤੇ?
ਹਾਂਜੀ, ਪ੍ਰਸ਼ਾਸਨ ਆ ਗਿਆ।
ਲੈ ਗਿਆ ਮੁੰਡੇ ਨੂੰ ਨਾਲ?
ਹਾਂਜੀ, ਲੈ ਗਏ।
ਕਿੰਨੇ ਮੁੰਡੇ ਸੀ ਭਾਜੀ?
ਇੰਨਾ ਨਹੀਂ ਪਤਾ ਭਾਜੀ।
ਮਤਲਬ ਪੁਲਿਸ ਫੜ ਕੇ ਲੈ ਗਈ ਉਹਨਾਂ ਨੂੰ?
ਹਾਂਜੀ ਹਾਂਜੀ।
ਹੋਈ ਕਿੱਥੇ ਸੀ ਫਾਇਰਿੰਗ, ਕਿੱਥੇ ਹੋਈ ਸੀ?
ਸਟੇਜ ਤੇ ਹੋਈ ਹੈ ਜੀ।
ਸਟੇਜ ਤੇ।
ਹਾਂਜੀ ਹਾਂਜੀ, ਪਤਾ ਜੀ।
ਹੁਣ ਲੈ ਗਈ ਪੁਲਿਸ, ਲੈ ਗਈ?
ਹਾਂਜੀ ਹਾਂਜੀ ਹਾਂਜੀ, ਲੈ ਗਏ।
ਉਹ ਕਾਹਤੇ ਆਏ ਸੀ ਬੰਦੇ ਜਿਹੜੇ ਮੁੰਡੇ ਕਿ?
ਇਹ ਨਹੀਂ ਪਤਾ ਭਾਜੀ, ਹੁਣ ਅਸੀਂ ਤਾਂ ਮੇਨ ਗੇਟ ਤੇ ਆਣਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ। ਹਾਂਜੀ।
ਬੜੇ ਇੱਥੋਂ ਦੀ ਸੀਗੇ ਪਿੱਛੇ?
ਹਾਂਜੀ।
ਬੜੇ ਤੇ ਇੱਥੋਂ ਦੀ ਹੋਣਗੇ ਮੁੰਡੇ।
ਨਹੀਂ ਭਾਜੀ, ਇੰਨਾ ਪਤਾ ਹੀ ਨਹੀਂ ਹੈ ਜੀ ਆਪਾਂ ਨੂੰ।
ਉਹ ਕਹਿੰਦੇ ਸਟੂਡੈਂਟ ਕਹਿੰਦੇ ਬਈ ਸਿਕਿਉਰਿਟੀ ਗਾਰਡ ਦੀ ਅਣਗਹਿਲੀ ਹੈ, ਅੰਦਰ ਅਸਲਾ ਨਹੀਂ ਜਾਣਾ ਚਾਹੀਦਾ ਇਸ ਤਰ੍ਹਾਂ।
ਨਹੀਂ ਭਾਜੀ, ਅਸੀਂ ਤਾਂ ਟੱਪਣ ਨਹੀਂ ਦਿੱਤਾ ਗਾ, ਹੁਣ ਕੀ ਪਤਾ ਕਿੱਦਾਂ ਗਿਆ ਹੈਗਾ ਹੁਣ ਕਿਆ।
ਇਹ ਅੱਛਾ, ਜਿਹੜੇ ਸਟੂਡੈਂਟ ਨੇ ਵੱਖ-ਵੱਖ ਕਾਲਜ ਦੇ ਨੇਗੇ ਸਾਰੇ?
ਹਾਂਜੀ ਹਾਂਜੀ, ਸਾਰੇ ਅੱਡੋ ਅੱਡ।
ਯੂਥ ਫੈਸਟੀਵਲ ਚੱਲ ਰਿਹਾ ਸੀ, ਕਿੰਨੇ ਦਿਨ ਹੋ ਗਏ?
ਬਾਰਾਂ ਤਰੀਕ ਤੋਂ ਸਟਾਰਟ ਹੈ ਜੀ।
ਕੀ ਲੱਗਦਾ ਨਹੀਂ ਮੇਨ ਗੇਟ ਤੇ ਪੀਸੀਆਰ ਹੋਣੀ ਚਾਹੀਦੀ, ਪ੍ਰਸ਼ਾਸਨ ਹੋਣਾ ਚਾਹੀਦਾ?
ਹੈ ਹੈ ਜੀ।
ਫਿਰ ਉਹਨਾਂ ਨੇ ਜ਼ਿਆਦਾ ਅਸਲਾ ਕਿਵੇਂ ਗਿਆ ਫਿਰ ਅੰਦਰ?
ਭਾਜੀ, ਇਹ ਨਹੀਂ ਹੁਣ ਪਤਾ ਜੀ।
ਤੁਹਾਡੀ ਡਿਊਟੀ ਕਿੱਥੇ ਹੈ? ਇੱਥੇ ਗੇਟ ਤੇ?
ਮੇਨ ਗੇਟ ਤੇ ਹੈ ਜੀ।
ਤੇ ਅ, ਅਸਲਾ ਕਿਵੇਂ ਜਾ ਵੜਿਆ ਗੇਟ ਤੇ ਅੰਦਰ ਅੰਦਰ?
ਭਾਜੀ, ਅਸੀਂ ਤਾਂ ਹੁਣ ਗੇਟ ਤੇ ਹੁਣ ਕੀ ਪਤਾ ਜੀ ਕਿਹਦੇ ਕੋਲ ਕੀ ਹੈ ਕੀ ਨਹੀਂ। ਹੁਣ ਸਾਰੇ ਬੱਚੇ ਤਾਂ ਚੈੱਕ ਵੀ ਨਹੀਂ ਹੁੰਦੇ ਗੇ, ਤੁਹਾਨੂੰ ਪਤਾ ਹੁਣ ਨਾਲ ਗੁੜੀਆ ਵੀ ਹੈ।
ਪਰ ਡਿਊਟੀ ਕਾਹਦੀ ਆਪਣੀ? ਇਹ ਚੈੱਕ ਨਹੀਂ ਕੀਤਾ ਜਾਂਦਾ ਕਿ ਅਸਲਾ ਲੈ ਕੇ ਕੋਈ ਕੱਲ ਨੂੰ ਬੰਬ ਲੈ ਕੇ ਕੁਛ ਆ ਜੇ ਅੰਦਰ ਵੜ ਜੇ, ਹਨਾ?
ਭਾਜੀ, ਹੁਣ ਸਾਡੇ ਕੋਲ ਤਾਂ ਗਿਆ ਨਹੀਂ, ਹੁਣ ਅਸੀਂ ਤਾਂ ਇਹ ਗੱਲ ਕਰ ਨਹੀਂ ਨਾ ਸਕਦੇ ਵੀ ਸਾਡੇ ਕੋਲ।
ਉਹ ਪਿੱਛੋਂ ਆਇਆ ਕੋਈ?
ਇਹ ਨਹੀਂ ਪਤਾ ਜੀ ਹੁਣ।
ਨਹੀਂ, ਹੁਣ ਪ੍ਰਸ਼ਾਸਨ ਲੈ ਗਿਆ ਮੁੰਡੇ ਨੂੰ?
ਹਾਂਜੀ, ਪ੍ਰਸ਼ਾਸਨ ਲੈ ਗਿਆ ਜੀ।
ਕਿੰਨੇ ਮੁੰਡੇ ਸੀ, ਕੁਝ ਪਤਾ ਲੱਗਿਆ?
ਭਾਜੀ, ਮੇਨ ਗੇਟ ਤੇ ਸਾਨੂੰ ਪਤਾ ਹੀ ਨਹੀਂ ਜੀ, ਪਿੱਛੋਂ ਪਤਾ ਕਰੋ ਜੀ।
ਹਾਂਜੀ ਸਰ, ਇੱਕ ਰਜਿੰਦਰਾ ਕਾਲਜ ਪਿਛਲੇ ਦਿਨਾਂ ਤੋਂ ਪ੍ਰੋਗਰਾਮ ਚੱਲ ਰਿਹਾ ਹੈਗਾ ਸਟੂਡੈਂਟ ਫੈਸਟੀਵਲ, ਕੀ ਇੱਥੇ ਗੋਲੀ ਚੱਲੀ ਹੈ ਦੱਸਿਆ ਜਾ ਰਿਹਾ ਹੈਗਾ, ਕਾਰਨ ਕੀ ਹੈ, ਕੌਣ ਹੈ ਮੁੰਡੇ?
ਹਾਂ, ਇਸ ਦੇ ਵਿੱਚ ਇੱਕ ਅ, ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਜ- ਰਜਿੰਦਰਾ ਕਾਲਜ ਦੇ ਵਿੱਚ ਯੂਥ ਫੈਸਟੀਵਲ ਦੇ ਦੌਰਾਨ ਇੱਕ ਅ, ਦੋ ਅ, ਜਿਹੜੇ ਲੜਕੇ ਸੀਗੇ, ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਨੂੰ ਲੈ ਕੇ ਜਿਹੜੀ ਹੈਗੀ ਉਹਨਾਂ ਦੇ ਇੱਕ ਲੜਕੇ ਵੱਲੋਂ ਹਵਾ ਦੇ ਵਿੱਚ ਫਾਇਰ ਕੀਤਾ ਗਿਆ ਤੇ ਅ, ਜਿਹੜੇ ਹੈਗੇ ਕੁਝ ਫਾਇਰ ਦੇ ਚਲਾਏ ਗਏ ਨੇ, ਜਿਸ ਦੇ ਵਿੱਚ ਜਗਦੀਪ ਸਿੰਘ ਸਨ of Jaswinder Singh, ਜੋ ਕਿ ਬੀੜ ਬਹਿਮਨ ਦਾ ਰਹਿਣ ਵਾਲਾ ਹੈ, ਇਸ ਦੀ ਪਛਾਣ ਹੋਈ ਹੈ ਜਿਹੜਾ ਜਿਸ ਨੇ ਜਿਹੜੇ ਲੜਕੇ ਨੇ ਫਾਇਰ ਕੀਤੇ ਆ। ਸੋ ਸਾਡੀ ਪੁਲਿਸ ਟੀਮ ਅਸੀਂ ਮੌਕੇ ਦੇ ਉੱਪਰ ਆਏ ਆ। ਅਸੀਂ ਜਿਹੜੇ ਹੈਗੇ ਬੰਦੀ ਜਿਹੜੀ ਬਿ- ਬਿਆਨ ਰਿਕਾਰਡ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਜਲਦੀ ਹੀ ਜਲਦੀ ਜਿਹੜੀ ਉਸ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੌਣ ਹੈ ਸਰ ਇਹ? ਇਸੇ ਇਸੇ ਕਾਲਜ ਦਾ ਸਟੂਡੈਂਟ ਹੈ ਜਾਂ ਬਾਹਰੋਂ ਹੈ ਕਿਤੋਂ?
ਅਹ ਜਿਹੜਾ ਇਹ ਜਗਦੀਪ ਸਿੰਘ ਹੈ, ਇਹ ਬੇਸਿਕਲੀ ਰਹਿਣ ਵਾਲਾ ਬੀੜ ਬਹਿਮਨ ਪਿੰਡ ਦਾ ਹੈ। ਬਾਕੀ ਫਰਦਰ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇੱਥੇ ਕਾਲਜ ਦੇ ਵਿੱਚ ਪੜ੍ਹਦਾ ਹੈ ਜਾਂ ਬਿਨਾਂ ਅਹ, ਜਿਹੜੇ ਹੈਗਾ ਬਾਹਰ ਦੇ ਵਿੱਚੋਂ ਆਇਆ, ਕਿਉਂਕਿ ਯੂਥ ਫੈਸਟੀਵਲ ਦੇ ਦੌਰਾਨ ਕਾਫੀ ਸਟੂਡੈਂਟਸ ਇੱਥੇ ਆਏ ਹੋਏ ਨੇ। ਕੁਝ ਸਟੂਡੈਂਟਸ ਲੋਕਲ ਕਾਲਜ ਦੇ ਨੇ, ਕੁਝ ਸਟੂਡੈਂਟਸ ਬਾਹਰ ਦੇ ਕਾਲਜਸ ਤੋਂ ਵੀ ਆਏ ਹੋਏ ਨੇ। ਸੋ ਅਸੀਂ ਜਿਹੜੇ ਹੈਗੀ ਇਹਦੀ ਅਹ, ਇਹਦੀ ਪੁੱਛਗਿੱਛ ਜਿਹੜੀ ਕਰਕੇ ਜੋ ਵੀ ਡਿਟੇਲਸ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊ।
ਸਰ, ਵੈਪਨ ਜਿਹੜਾ ਕਿ ਉਹ ਲਾਇਸੈਂਸੀ ਸੀਗਾ ਉਹਦੇ ਕੋਲੇ ਜਿਹਦੇ ਨਾਲ ਫਾਇਰਿੰਗ ਕੀਤੀ ਹੈਗੀ, ਪਤਾ ਲੱਗ?
ਅ, ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬੱਤੀ ਬੋਰ ਦਾ ਵੈਪਨ ਹੈਗਾ ਜਿਸ ਦੇ ਵਿੱਚ ਉਹਨੇ ਫਾਇਰ ਕੀਤੀ ਹੈ।
ਹੂੰ
ਬਾਕੀ ਜਿਹੜੀ ਹੈਗੀ ਜਦੋਂ ਅਸੀਂ ਤਫਤੀਸ਼ ਕਰਾਂਗੇ, ਤਫਤੀਸ਼ ਦੇ ਵਿੱਚ ਜਿਹਦੀ ਚੈਕਿੰਗ ਕੀਤੀ ਜਾਊਗੀ ਜੇ ਕਿ ਇਹਦੇ ਸੰਬੰਧ ਵਿੱਚ ਇਸਨੇ ਲਾਇਸੈਂਸ ਇਸ਼ੂ ਕਰਾਇਆ ਹੋਇਆ ਜਾਂ ਅ, ਜਿਹੜਾ ਨਜਾਇਜ਼ ਵੈਪਨ ਹੈ।
ਸਰ, ਯੂਥ ਯੂਥ ਵੈਲ ਜਿਹੜਾ ਕਿ ਚੱਲ ਰਿਹਾ ਪ੍ਰੋਗਰਾਮ ਫੈਸਟੀਵਲ ਦਾ, ਕਿ ਕੀ ਲੱਗਦਾ ਨਹੀਂ ਸਰਕਾਰੀ ਕਾਲਜ ਦੇ ਵਿੱਚ ਇਸ ਤਰ੍ਹਾਂ ਨੌਜਵਾਨ ਵੱਲੋਂ ਅਸਲਾ ਲਿਆਇਆ ਗਿਆ, ਅਣਗਹਿਲੀ ਨਹੀਂ ਲੱਗਦੀ ਕਿਤੇ ਮੇਨ ਗੇਟ ਤੇ ਜਿਹੜੇ ਸਿਕਿਉਰਿਟੀ?
ਇਹ ਗਾਣੇ ਨੂੰ ਲੈ ਯੂਥ ਫੈਸਟੀਵਲ, ਸਿਕਿਉਰਿਟੀ ਸਿਕਿਉਰਿਟੀ ਜਿਹੜੀ ਇੱਥੋਂ ਦੀ ਇਹਨਾਂ ਦੀ?
ਆ ਦੇਖੋ, ਇਸ ਤਰ੍ਹਾਂ ਹੁੰਦਾ, ਜਿਹੜਾ ਯੂਥ ਫੈਸਟੀਵਲ ਹੈ ਦਾ ਉਹਦੇ ਵਿੱਚ ਸਟੂਡੈਂਟਸ ਕਾਫੀ ਮਾਤ- ਗਿਣਤੀ ਦੇ ਵਿੱਚ ਆਉਂਦੇ ਆ ਤੇ ਜਿਹੜਾ ਹੈਗਾ ਅ, ਬਾਕੀ ਚੈਕਿੰਗਸ ਵੀ ਕੀਤੀਆਂ ਜਾ ਰਹੀਆਂ ਨੇ, ਪਰ ਜੇਕਰ ਕੋਈ ਬੰਦਾ ਲੁਕੋ ਕੇ ਕੋਈ ਚੀਜ਼ ਲ- ਲੈ ਆਉਂਦਾ ਤਾਂ ਦਾ ਉਸਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਪਰ ਜੇ ਕਿਸੇ ਨੇ ਕਾਨੂੰਨ ਦੇ ਹੱਥ ਵਿੱਚ ਇਹ ਤਾਂ ਇਸ ਨੇ ਕ੍ਰਾਈਮ ਕੀਤਾ ਨਾ ਜੀ, ਇਸ ਦੇ ਵਿੱਚ ਅਣਗਹਿਲੀ ਵਾਲੀ ਤਾਂ ਗੱਲ ਨਹੀਂ ਹੈਗੀ। ਇਸ ਨੇ ਕ੍ਰਾਈਮ ਕੀਤਾ ਹੈ ਤਾਂ ਕ੍ਰਾਈਮ ਦੇ ਅਨੁਸਾਰ ਜਿਹੜੀ ਹੈਗੀ ਬਣਦੀ ਸਜ਼ਾ ਇਸ ਨੂੰ ਮਿਲੂਗੀ।
ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਬਿਆਨ ਰਿਕਾਰਡ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਸੱਟ ਸੁੱਟ ਤਾਂ ਨਹੀਂ ਵੱਜੀ ਕਿਸੇ?
ਫਿਲਹਾਲ ਜਿਹੜਾ ਹੈਗਾ ਅ, ਮੌਕੇ ਦੇ ਉੱਪਰ ਕਿਸੇ ਦੇ ਨੁਕਸਾਨ ਦੀ ਖਬਰ ਨਹੀਂ ਹੈ, ਫਿਰ ਵੀ ਅਸੀਂ ਚੈੱਕ ਕਰ ਰਹੇ ਹਾਂ।
ਹੂੰ ਠੀਕ।